ਤਾਂ ਪੰਜਾਬ ਦੇ ਪ੍ਰਸਿੱਧ ਬਾਲੀਵੁੱਡ ਅਤੇ ਸੂਫੀ ਗਾਇਕ ਮਾਸਟਰ ਸਲੀਮ ਦੇ ਪਿਤਾ ਪੂਰਨ ਸ਼ਾਹ ਕੋਟੀ ਦੀ ਅੰਤਿਮ ਅਰਦਾਸ ਅੱਜ ਜਲੰਧਰ ਦੇ ਮਾਡਲ ਟਾਊਨ ਸਥਿਤ ਗੁਰਦੁਆਰਾ ਸਿੰਘ ਸਭਾ ਦੇ ਵਿੱਚ ਕਰਵਾਈ ਗਈ। ਇਸ ਮੌਕੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਸੂਫੀ ਗਾਇਕ ਹੰਸਰਾਜ ਹੰਸ, ਰੇਸ਼ਮ ਸਿੰਘ ਅਨਮੋਲ, ਮੰਗੀ ਮਾਹਲ, ਰਾਜੂ ਝਾੜ, ਜੈਜੀ ਬੀ, ਸਚਿਨ ਆਹੂਜਾ ਸਮੇਤ ਕਈ ਮਸ਼ਹੂਰ ਕਲਾਕਾਰ ਪਹੁੰਚੇ। ਅੰਤਿਮ ਅਰਦਾਸ ਦੌਰਾਨ ਮਾਸਟਰ ਸਲੀਮ ਕਾਫੀ ਭਾਵੁਕ ਨਜ਼ਰ ਆਏ। ਪਿਤਾ ਦੀ ਤਸਵੀਰ ਵੇਖ ਕੇ ਉਹ ਆਪਣੇ ਜਜ਼ਬਾਤਾਂ ਉੱਤੇ ਕਾਬੂ ਨਾ ਰੱਖ ਸਕੇ ਤੇ ਰੋ ਪਏ। ਇਸ ਦ੍ਰਿਸ਼ ਨੇ ਮੌਜੂਦ ਹਰ ਕਿਸੇ ਦੀਆਂ ਅੱਖਾਂ ਨਮ ਕਰ ਦਿੱਤੀਆਂ। ਇਸ ਮੌਕੇ ਤੇ ਗਾਇਕ ਮੰਗੀ ਮਾਹਲ ਨੇ ਕਿਹਾ ਕਿ ਉਹ ਅੱਜ ਆਪਣੇ ਗੁਰੂ ਦੀ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ ਆਏ ਹੈ। ਉਹਨਾਂ ਨੇ ਕਿਹਾ ਕਿ ਉਸਤਾਦ ਸ਼ਾਹ ਕੋਟੀ ਦੇ ਅੰਦਰ ਫੱਕਰ ਸੀ, ਉਹ ਸਦਾ ਫੱਕਰ ਦੀ ਜ਼ਿੰਦਗੀ ਜਿਉਂਦੇ ਸੀ। ਉਹਨਾਂ ਕਿਹਾ ਕਿ ਉਸਤਾਦ ਸ਼ਾਹ ਕੋਟੀ ਨੇ ਕਦੇ ਵੀ ਆਪਣੇ ਸ਼ਿਸ਼ਿਆਂ ਨੂੰ ਗਲਤ ਰਾਹ ਨਹੀਂ ਵਿਖਾਇਆ। ਹੰਸਰਾਜ ਹੰਸ ਸਮੇਤ ਸਾਰੇ ਸ਼ਿਸ਼ਿਆਂ ਨੇ ਭਾਵੇਂ ਘੱਟ ਪੈਸਾ ਕਮਾਇਆ ਹੋਵੇ, ਪਰ ਕਦੇ ਵੀ ਗੰਦੇ ਗੀਤ ਨਹੀਂ ਗਾਏ। ਗਾਇਕ ਰਾਜੂ ਝਾੜ ਨੇ ਕਿਹਾ ਕਿ ਜਿੰਨੀ ਸਾਹ ਪਰਮਾਤਮਾ ਨੇ ਲਿਖੀਆਂ ਹੁੰਦੀਆਂ ਨੇ, ਉਨੀਆਂ ਹੀ ਸਾਹ ਲੈ ਕੇ ਮਨੁੱਖ ਇਸ ਦੁਨੀਆ ਤੋਂ ਜਾਂਦਾ ਹੈ। ਉਹਨਾਂ ਪਰਮਾਤਮਾ ਅੱਗੇ ਅਰਦਾਸ ਕੀਤੀ ਹੈ ਕਿ ਸ਼ਾਹ ਕੋਟੀ ਨੂੰ ਆਪਣੇ ਚਰਨਾਂ ਦੇ ਵਿੱਚ ਥਾਂ ਬਖਸ਼ੀ ਜਾਵੇ। ਉੱਥੇ ਹੀ ਗਾਇਕ ਜੈਜ਼ੀ ਬੀ ਨੇ ਕਿਹਾ ਕਿ ਉਹ ਆਪਣੇ ਮਾਤਾ-ਪਿਤਾ ਨੂੰ ਪਹਿਲਾਂ ਹੀ ਗਵਾ ਚੁੱਕੇ ਨੇ। ਉਸਤਾਦ ਸ਼ਾਹ ਕੋਟੀ ਦਾ ਜਾਣਾ ਸਾਰੇ ਪਰਿਵਾਰ ਅਤੇ ਸੰਗਤ ਦੇ ਲਈ ਇੱਕ ਵੱਡਾ ਘਾਟਾ ਹੈ। ਉੱਥੇ ਹੀ ਸਚਿਨ ਆਹੂਜਾ ਨੇ ਕਿਹਾ ਕਿ ਸਾਰੀ ਮਿਊਜ਼ਿਕ ਇੰਡਸਟਰੀ ਨੂੰ ਇਸ ਨਾਲ ਭਾਰੀ ਝਟਕਾ ਲੱਗਿਆ। ਉਹਨਾਂ ਕਿਹਾ ਕਿ ਤਿੰਨ ਮਹੀਨੇ ਪਹਿਲਾਂ ਉਹਨਾਂ ਦੇ ਪਿਤਾ ਦਾ ਵੀ ਦੇਹਾਂਤ ਹੋਇਆ ਸੀ। ਇਸ ਸਾਲ ਕਈ ਕਲਾਕਾਰਾਂ ਦੇ ਨਿਧਨ ਦੀਆਂ ਖਬਰਾਂ ਆਈਆਂ, ਜਿਸ ਕਰਕੇ ਉਹ ਪਰਮਾਤਮਾ ਅੱਗੇ ਅਰਦਾਸ ਕਰਦੇ ਨੇ ਕਿ ਆਉਂਦਾ ਨਵਾਂ ਸਾਲ ਸਭ ਲਈ ਖੁਸ਼ੀਆਂ ਲੈ ਕੇ ਆਵੇ।
ਅੱਜ ਉਸਤਾਦ ਜੀ ਦੀ ਅੰਤਿਮ ਅਰਦਾਸ ਤੇ ਆਏ ਹੋ ਤੇ ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਸਾਰਿਆਂ ਨੂੰ। ਸੋ ਜਨਾਬ ਉਸਤਾਦ ਸ਼੍ਰੀ ਪੂਰਨ ਸ਼ਾਹ ਕੋਟੀ ਜੀ ਮਹਾਨ ਦੇਣ ਇੱਕ ਪੰਜਾਬ ਨੂੰ, ਪੰਜਾਬ ਕੀ ਪੂਰੇ ਹਿੰਦੁਸਤਾਨ ਨੂੰ, ਪੂਰੀ ਦੁਨੀਆ 'ਚ ਜਿੱਥੇ ਵੀ ਪੰਜਾਬੀ ਵੱਸਦੇ ਨੇ ਉਹਨਾਂ ਦੀ ਕੰਟਰੀਬਿਊਸ਼ਨ ਇੰਨੀ ਕਿ ਇੰਨੇ ਇੰਨੇ ਫਨਕਾਰ ਪੈਦਾ ਕੀਤੇ ਨੇ ਉਹਨਾਂ ਨੇ ਬਾਲੀਵੁੱਡ ਕੀ ਬਾਲੀਵੁੱਡ ਤੱਕ। ਸੋ ਘਾਟਾ ਤਾਂ ਉਹਨਾਂ ਦਾ ਕੋਈ ਪੂਰਾ ਨਹੀਂ ਕਰ ਸਕਦਾ, ਪਰ ਚਲੋ ਜਿਹੜਾ ਬੰਦਾ ਇੱਥੇ ਆਇਆ ਉਹਨੇ ਜਾਣਾ ਜ਼ਰੂਰ ਹੈ। ਸੋ ਅਸੀਂ ਤਾਂ ਸ਼ਰਧਾ ਦੇ ਲਾਸਟ ਅੱਜ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਏ ਹਾਂ। ਪਰਮਾਤਮਾ ਉਸਤਾਦ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਔਰ ਭਾਂ ਪਿੱਛੇ ਸਾਰੇ ਫੈਨਸ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਔਰ ਉਹ ਹਮੇਸ਼ਾ ਸਾਡੇ ਦਿਲਾਂ 'ਚ, ਦੁਨੀਆ ਦੇ ਦਿਲਾਂ ਦੇ ਵਿੱਚ ਜ਼ਿੰਦਾ ਰਹਿਣ।
ਸਾਰਿਆਂ ਨੂੰ ਸਲਾਮ, ਆਦਾਬ, ਸਤਿ ਸ਼੍ਰੀ ਅਕਾਲ ਜੀ। ਅੱਜ ਉਸਤਾਦ ਜੀ ਜਨਾਬ ਪੂਰਨ ਸ਼ਾਹ ਕੋਟੀ ਜੀ ਦੇ ਅੰਤਮ ਅਰਦਾਸ ਤੇ ਗੁਰਦੁਆਰਾ ਸਿੰਘ ਸਭਾ ਮਾਡਲ ਟਾਊਨ ਮੈਂ ਆਇਆ ਜੀ। ਸਾਰੇ ਆਰਟਿਸਟ ਭਰਾ ਆਏ ਨੇ ਔਰ ਸਾਡੇ ਸੰਗੀਤ ਦੇ ਸਰਮੌਰ ਲੋਕ ਇਸ ਦੁਨੀਆ ਤੋਂ ਅਲਵਿਦਾ ਕਹਿ ਕੇ ਚਲੇ ਗਏ ਨੇ ਸਾਨੂੰ, ਬੜੇ ਦੁੱਖ ਦੀ ਗੱਲ ਹੈ। ਔਰ ਅਰਦਾਸ ਦੇ ਵਿੱਚ ਸ਼ਾਮਲ ਹੋਣ ਵਾਸਤੇ ਬਹੁਤ ਸਾਰੇ ਫਨਕਾਰ ਲੋਕ ਵੀ ਆਏ ਨੇ, ਪਰਿਵਾਰ ਵੀ ਆਇਆ ਹੈ। ਮੈਂ ਬੇਨਤੀ ਕਰੂੰਗਾ ਕਿ ਅਰਦਾਸ ਕਰਿਓ, ਬੇਨਤੀ ਕਰਿਓ, ਦੁਆ ਕਰਿਓ ਪਰਮਾਤਮਾ ਦੇ ਚਰਨਾਂ ਦੇ ਵਿੱਚ ਕਿ ਉਹਨਾਂ ਨੂੰ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ ਔਰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਮਿਲੇ। ਸ਼ੁਕਰੀਆ।
ਕਿਵੇਂ ਦੇਖਦੇ ਹੋ ਕਿ ਇਸ ਤਰ੍ਹਾਂ ਦੇ ਉਸਤਾਦ ਜਿਨ੍ਹਾਂ ਨੇ ਇੱਦਾਂ ਦੇ ਅਹ, ਔਰ ਪੰਜਾਬੀ ਇੰਡਸਟਰੀ ਨੂੰ ਸਿੰਗਰ ਦਿੱਤੇ ਆ ਔਰ ਜਿਸ ਤਰ੍ਹਾਂ ਦੀ ਗਾਇਕੀ ਸਿਖਾਈ, ਕਿਆ ਇਸ ਤਰ੍ਹਾਂ ਦੇ ਦੁਬਾਰਾ ਉਸਤਾਦ ਦੇਖਣ ਨੂੰ?
ਨਹੀਂ ਜੀ, ਉਹਨਾਂ ਨੇ ਇੱਕ ਆਪਣਾ ਹੀ ਰੰਗ ਬਖੇਰਿਆ ਪੂਰੇ ਪੰਜਾਬ ਦੇ ਵਿੱਚ। ਕਿੰਨੇ ਆਰਟਿਸਟ ਲੋਕ ਜਿਹੜੇ ਮੇਰੇ ਵਰਗੇ ਗਰੀਬ ਜਿਨ੍ਹਾਂ ਨੂੰ ਰੋਟੀ ਲਾਇਆ ਹੈ, ਬਹੁਤ ਸਾਰੇ ਕਲਾਕਾਰ ਬਹੁਤ ਨਾਮਣਾ ਖੱਟਿਆ ਜਿਨ੍ਹਾਂ ਨੇ, ਉਹਨਾਂ ਦੇ ਸ਼ਾਗਿਰਦਾਂ ਨੇ। ਇਹ ਇੱਕ ਮਿਸਾਲ ਸੀਗੇ, ਇੱਕ ਯੂਨੀਵਰਸਿਟੀ ਸੀਗੇ ਗੁਰੂ ਜੀ, ਔਰ ਇਹੋ ਜਿਹੇ ਲੋਕ ਸਦੀਆਂ ਦੇ ਵਿੱਚ ਕਦੇ ਇੱਕ ਵਾਰ ਆਉਂਦੇ ਨੇ। ਸੋ ਸਾਨੂੰ ਤਾਂ ਨਾਮ ਸੁਣ ਕੇ ਹੀ ਉਹਨਾਂ ਦਾ, ਉਹਨਾਂ ਦੀ ਛਤਰ ਛਾਇਆ ਹੇਠ ਹੀ ਸਾਨੂੰ ਤਾਂ ਬਹੁਤ ਚੰਗਾ ਲੱਗਦਾ ਸੀਗਾ, ਪਰ ਅੱਜ ਬੜਾ ਦੁੱਖ ਹੋ ਰਿਹਾ ਹੈਗਾ, ਦੁੱਖ ਦਾ ਸਮਾਂ ਹੈ। ਚਲੋ ਮਾਲਕ ਦੀ ਮਰਜ਼ੀ ਹੈ, ਹਰ ਕਿਸੇ ਨਾਲ ਹੈ ਇਹ, ਅਹ ਕਿਸੇ ਇੱਕ ਨਾਲ ਨਹੀਂ। ਪਰਮਾਤਮਾ ਅੱਗੇ ਅਰਦਾਸ, ਦੁਆ, ਬੇਨਤੀ ਹੈ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ।
ਜੋ ਉਹਨਾਂ ਦੀ ਸਿੱਖਿਆ ਦਿੱਤੀ ਹੈ ਕਿ ਉਸ ਨੂੰ ਜ਼ਿੰਦਾ ਰੱਖਿਆ ਜਾਵੇਗਾ ਜੋ ਉਹਨਾਂ ਨੇ ਸਿਖਾਇਆ ਹੈ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਸਾਡੀ ਇਹ ਜਿਹੜੀ ਵੀ ਪੀੜ੍ਹੀ ਹੈ, ਪਟਿਆਲਾ ਘਰਾਣੇ ਦੀ ਜਿਹੜੀ ਵੀ ਪੀੜ੍ਹੀ ਹੈਗੀ, ਇਹ ਉਹਨਾਂ ਦੀਆਂ ਸਿੱਖਿਆਵਾਂ ਨੂੰ ਹੀ ਅਸੀਂ ਉਹਨਾਂ ਦੇ ਪੈੜਾਂ ਦੇ ਵਿੱਚ ਹੀ ਚੱਲਦੇ ਜਾਣਾ ਹੈ। ਅਸੀਂ ਜਿੰਨੀ ਦੇਰ ਜੀਂਦੇ ਹਾਂ, ਉਹਨਾਂ ਦੀਆਂ ਸਿੱਖਿਆਵਾਂ ਨੂੰ ਅਸੀਂ ਜਿੰਦਾ ਰੱਖਾਂਗੇ।
Thank
ਇੱਕੋ ਹੀ
ਸਰ, ਅੰਤਿਮ ਅਰਦਾਸ 'ਚ ਪਹੁੰਚੇ ਹੋ ਅੱਜ, ਕੀ ਕਹਿਣਾ ਚਾਹੋਗੇ?
ਇੱਕ ਬਸ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਕਿ ਐਸੇ ਫਨਕਾਰ ਜਿਹੜੇ ਨੇ ਉਹ ਰੋਜ਼ ਨਹੀਂ ਪੈਦਾ ਹੁੰਦੇ, ਐਸੇ ਫਨਕਾਰ ਸਦੀਆਂ 'ਚ ਪੈਦਾ ਹੁੰਦੇ ਨੇ। ਸਾਡੇ ਉਹ ਗੁਰੂ ਜੀ ਸੀ, ਅਸੀਂ ਉਹਨਾਂ ਕੋਲੋਂ ਬਹੁਤ ਕੁਝ ਸਿੱਖਿਆ, ਉੱਠਣਾ, ਬਹਿਣਾ, ਗਾਉਣਾ, ਵਜਾਉਣਾ। ਉਸ ਤੋਂ ਇਲਾਵਾ ਉਹ ਬਹੁਤ ਵੱਡੇ ਫਿਲਾਸਫਰ ਸੀ, ਬੜੀ ਵੱਡੀ ਯੂਨੀਵਰਸਿਟੀ ਸੀ। ਔਰ ਬਸ ਤੁਹਾਡੇ ਅੱਗੇ ਇਹ ਬੇਨਤੀ ਹੈ ਕਿ ਤੁਸੀਂ ਸਾਰੇ, ਸਲੀਮ ਦਾ ਡੈਡੀ ਗਿਆ, ਸਾਡੇ ਤੇ ਗੁਰੂ ਜੀ ਗਿਆ, ਤੇ ਕਿਸੇ ਦੇ ਬਾਪ ਦਾ ਸਾਇਆ ਸਿਰ ਤੋਂ ਉੱਠਣਾ ਬਹੁਤ ਵੱਡੀ ਗੱਲ ਹੈ ਕਿਸੇ ਦਾ ਵੀ, ਤੇ ਇੱਕ ਬਾਪ ਜਿਹਦਾ ਐਡਾ ਵੱਡਾ ਰੁਤਬਾ ਆਏ ਤਾਂ ਹੋਰ ਵੱਡੇ ਘਾਟੇ ਵਾਲੀ ਗੱਲ ਹੈ। ਤੁਸੀਂ ਸਾਰੇ ਦੁਆ ਕਰਿਓ ਕਿ ਗੁਰੂ ਜੀ ਦੀ ਜਿਹੜੀ ਆਤਮਾ ਹੈ ਉਹ ਸਵਰਗਾਂ 'ਚ ਵਾਸ ਕਰੇ। ਤੇ ਬਸ ਮੈਂ ਇੰਨਾ ਹੀ ਕਹਿਣਾ ਚਾਹੁੰਦਾ।
ਜਿਹੜੀ ਉਹਨਾਂ ਦੀ ਸਿਖਾਈ ਹੋਈ ਸਿੱਖਿਆ ਹੈਗੀ ਆ, ਉਸ ਨੂੰ ਹੁਣ ਕਿਵੇਂ ਅੱਗੇ ਲੈ ਕੇ ਜਾਇਆ ਜਾਏ?
ਬਸ ਮੈਂ ਇੱਕ- ਇੱਕੋ ਗੱਲ ਕਹਿਣੀ ਚਾਹੁੰਦਾ ਕਿ ਉਹਨਾਂ ਦੇ ਜਿੰਨੇ ਵੀ ਸ਼ਾਗਿਰਦ ਨੇ ਜਾਂ ਜਿਹੜੇ ਵੀ ਉਹਨਾਂ ਨੂੰ ਫਾਲੋ ਕਰਦੇ ਨੇ, ਉਹ ਕਿਤੇ ਵੀ ਵਾਇਲੈਂਸ ਨੂੰ ਆਪਣੇ ਗਾਣਿਆਂ 'ਚ ਪ੍ਰਮੋਟ ਨਹੀਂ ਕਰਦੇ। ਸੂਫੀ ਮਿਊਜ਼ਿਕ ਨਾਲ ਉਹਨਾਂ ਦਾ ਵਾਸਤਾ ਸੀ ਔਰ ਉਹਨਾਂ ਨੂੰ ਪਿਆਰ ਕਰਨ ਵਾਲੇ ਸਾਰੇ ਸੂਫੀ ਹੀ ਗਾਉਂਦੇ ਨੇ।
ਹੂੰ ਹੂੰ
ਔਰ ਅੱਜ ਜਿਹੜਾ ਦੂਸਰਾ ਗਾਣਾ, ਇਹ ਮੌਕਾ ਨਹੀਂ ਉਸ ਉਹ ਗੱਲਾਂ ਕਰਨ ਦਾ, ਉਹ ਗਾਣਾ ਬਹੁਤ ਨੁਕਸਾਨ ਕਰ ਰਿਹਾ ਸਾਡੇ ਪੰਜਾਬ ਦਾ।
ਹੂੰ।
ਤੇ ਮੈਂ ਇਹੀ ਗੱਲ ਕਹਿਣਾ ਚਾਹੁੰਦਾ ਕਿ ਸਾਰੇ ਜਿਹੜੇ ਸਿੰਗਰ ਭਰਾ ਨੇ ਉਹ ਉਹਨਾਂ ਤੋਂ ਮੁਤਾਸਿਰ ਹੋ ਕੇ ਉਹਨਾਂ ਦੇ ਰਾਹਾਂ ਤੇ ਚੱਲਣ ਔਰ ਜਿਹੜਾ ਗਾਣਾ ਲੋਕਾਂ ਨੂੰ ਤੋੜਦਾ ਉਹ ਨਾ ਗਾਉਣ। Thank you.
ਹਾਂਜੀ, ਨਮਸਕਾਰ ਜੀ। ਅੱਜ ਆਪਣੇ ਵੱਡੇ ਵੀਰ ਪੂਰਨ ਸ਼ਾਹ ਕੋਟੀ ਜੀ ਨੂੰ ਮੈਂ ਸ਼ਰਧਾਂਜਲੀ ਦੇਣ ਪਹੁੰਚੀ ਹਾਂ ਤੇ ਮੇਰਾ ਖਿਆਲ ਹੈ ਵੀ ਇਹੋ ਜਿਹਾ ਸੁਰਾਂ ਦਾ ਸਿਕੰਦਰ ਜਿਹੜਾ ਰਾਜ ਗਾਇਕ ਹੰਸਰਾਜ ਹੰਸ ਤੇ ਸਲੀਮ ਦਾ ਉਸਤਾਦ ਹੋਵੇ, ਉਹ ਕਿਹੋ ਜਿਹਾ ਹੋ ਸਕਦਾ, ਉਹ ਸਾਰੀ ਦੁਨੀਆ ਇਮੈਜਿਨ ਕਰ ਸਕਦੀ ਹੈ। ਸੋ ਬੜਾ ਮਨ ਵੀ ਦੁਖੀ ਹੈ, ਭਰਿਆ ਮਨ ਵੀ ਹੈ ਔਰ ਹੌਸਲਾ ਦੇਣ ਵੀ ਆਈ ਹਾਂ ਆਪਣੇ ਭਤੀਜਿਆਂ ਨੂੰ, ਸਲੀਮ ਨੂੰ, ਪੇਜੀ ਨੂੰ, ਆਪਣੇ ਵੀਰ ਨੂੰ, ਹੰਸਰਾਜ ਹੰਸ ਨੂੰ। ਸੋ ਬਹੁਤ ਹੀ ਦੁੱਖ ਦੀ ਘੜੀ ਹੈ ਔਰ ਸਾਲ ਹੀ ਮਾੜਾ ਚੜ੍ਹਿਆ। ਮੈਂ ਇਹੀ ਦੁਆ ਫਿਰ ਵੀ ਅੱਗੇ ਫਿਰ ਵੀ ਰੱਬ ਅੱਗੇ ਕਰਦੀ ਹਾਂ ਕਿ ਅਗਲਾ ਸਾਲ ਸੁੱਖਾਂ ਦਾ ਚੜ੍ਹਾਈ, ਕਲਾਕਾਰਾਂ ਤੇ ਵੀ, ਕਲਾ ਜਗਤ ਤੇ ਵੀ ਤੇ ਸਮੁੱਚੀ ਦੁਨੀਆ ਨੂੰ ਖੁਸ਼ੀਆਂ, ਖੇੜੇ, ਸ਼ਾਂਤੀ ਤੇ ਤੰਦਰੁਸਤੀਆਂ ਬਖਸ਼ੇ ਮੇਰਾ ਮਾਲਕ, ਦੁਆ ਕਰਦੀ ਹਾਂ। Thank you ਜੀ। ਸੁਖੀ ਬਰਾ।
ਸਤਿ ਸ਼੍ਰੀ ਅਕਾਲ ਮਾਨ ਸਾਹਿਬ, ਕਿੱਦਾਂ ਠੀਕ ਹੋ?
ਵਾਈਟ ਕਰ ਲਈ
ਜ਼ਰੂਰੀ ਉਹ ਮੱਥਾ ਟੇਕਣਾ। ਬਸ ਭਾਜੀ ਸਤਿ ਸ਼੍ਰੀ ਅਕਾਲ। ਸੁੱਖਾ ਭਾਜੀ ਸਤਿ ਸ਼੍ਰੀ ਅਕਾਲ। ਦੋ ਮਿੰਟ, ਦੋ ਮਿੰਟ, ਦੋ ਮਿੰਟ ਲੱਗਣੇ। ਚਲੋ ਕਰ ਕਰ ਲਓ, ਕਰ ਲਓ। ਕਰ ਲਓ। ਮਾਈਕ ਅੱਗੇ ਕਰ। ਸਤਿ ਸ਼੍ਰੀ ਅਕਾਲ। ਹਾਂ, ਅੱਜ ਉਸਤਾਦਾਂ ਦੇ ਉਸਤਾਦ ਗੁਰੂ ਜੀ ਸਾਡੇ ਪੂਰਨ ਸ਼ਾਹ ਕੋਟੀ ਸਾਹਿਬ, ਉਹਨਾਂ ਦੇ ਅੱਜ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਆ ਰਹੇ ਨੇ ਸਾਰੇ ਬੁੱਧੀਜੀਵੀ ਕਲਾਕਾਰ, ਜਿਨ੍ਹਾਂ ਜਿਨ੍ਹਾਂ ਨਾਲ ਉਹਨਾਂ ਦੀ ਮੁਹੱਬਤ ਸੀ, ਸਨੇਹੀ, ਸਾਰੇ ਆ ਰਹੇ ਨੇ। ਸੋ ਉਸ ਮੇਰੇ ਲਈ ਤਾਂ ਮਹਾਂਪੁਰਸ਼ ਸੀ, ਸਾਡੇ ਗੁਰੂ ਜੀ ਸੀ। ਮੈਂ ਜਿੰਨਾ ਕੁ ਵਿਚਰਿਆ ਉਹਨਾਂ ਨੂੰ, ਜਿੰਨਾ ਕੁ ਮੈਂ ਨਾਲ ਉਹਨਾਂ ਦੀ ਸੰਗਤ ਕੀਤੀ ਆ, ਉਸਤਾਦਾਂ ਦੇ ਉਸਤਾਦ ਤਾਂ ਸੀ ਗੁਰੂ ਜੀ, ਲੇਕਿਨ ਮੈਂ ਉਹਨਾਂ ਦੇ ਵਿੱਚੋਂ ਇੱਕ ਫਕੀਰ ਦੇਖਿਆ, ਇੱਕ ਫੱਕਰ ਦੇਖਿਆ, ਹਮੇਸ਼ਾ ਉਹਨਾਂ ਦੇ ਵਿੱਚੋਂ ਫੱਕਰ ਦੇਖਿਆ। ਕਿਉਂਕਿ ਸਾਡੀ ਇੰਡਸਟਰੀ ਜਦੋਂ ਕਲਾਕਾਰਾਂ ਤੋਂ ਚਾਰ ਕੁ ਪੈਸੇ ਆਉਂਦੇ, ਵੱਡੇ ਵੱਡੇ ਕੜੇ, ਮੁੰਦੀਆਂ, ਛੱਲੇ, ਚੈਨੀਆਂ, ਵੱਡੀਆਂ ਗੱਡੀਆਂ, ਕੋਠੀਆਂ, ਇਹਨਾਂ ਤੋਂ ਕੁਛ ਨਹੀਂ, ਇੱਕ ਸਾਦਗੀ ਭਰੀ ਇੱਕ ਸਾਦੀ ਜ਼ਿੰਦਗੀ। ਤੇ ਜਲੰਧਰ ਦੇ ਵਿੱਚ ਇੱਕ ਐਸਾ ਬੂਟਾ ਲਾਇਆ ਸਾਨੂੰ ਸਾਰਿਆਂ ਨੂੰ, ਹੰਸ ਭਾਜੀ ਤੋਂ ਲੈ ਕੇ ਜਿੰਨੇ ਵੀ ਸੀਗਾ ਸਾਰੇ ਸੀਗੇ। ਉਹਨਾਂ ਨੇ ਦੱਸਿਆ ਕਿ ਸੁਚੱਜੀ ਜਿਹੜੀ ਗਾਇਕੀ ਗਾਉਣੀ ਆ, ਅੱਖਰ ਜਿਹੜੇ ਗੰਧਲੇ ਨਹੀਂ ਹੋਣੇ ਚਾਹੀਦੇ, ਮਤਲਬ ਕਿ ਸੁਰੀਲੀ ਤੇ ਸੁਚੱਜੀ ਗਾਇਕੀ ਜਿਹੜੀ ਉਹ ਦੇ ਕੇ ਗਏ ਨੇ। ਤੇ ਉਹਨਾਂ ਦੇ ਨਾਲ ਹੰਸ ਭਾਜੀ ਨਾਲ, ਜੱਸੀ ਨਾਲ, ਸਾਬਰ ਹੋਣਾ ਨਾਲ, ਰੰਜਨ ਹੋਣਾ ਨਾਲ, ਵੀਰਾ ਜੀ, ਹੋਰ ਬਹੁਤ ਉਹਨਾਂ ਦੇ ਅਨੇਕਾਂ ਸ਼ਾਗਿਰਦ ਨੇ। ਉਹਨਾਂ ਨੇ ਬਹੁਤ ਲੋਕਾਂ ਨੂੰ ਰੁਜ਼ਗਾਰ ਦੇ ਵਿੱਚ ਪਾਇਆ, ਕਿਉਂਕਿ ਇੱਕ ਕਲਾਕਾਰ ਦੇ ਨਾਲ ਸਤਾਰਾਂ ਅਠਾਰਾਂ ਬੰਦੇ, ਵੀਹ ਬੰਦਿਆਂ ਦਾ ਘਰ ਪਲਦਾ, ਤੇ ਬਹੁਤ ਵੱਡੀ ਦੇਣ ਹੈ ਉਹਨਾਂ ਦੀ ਇਸ ਇੰਡਸਟਰੀ ਨੂੰ। ਤੇ ਜਿਸਮਾਨੀ ਤੌਰ ਤੇ ਸਾਡੇ ਚੋਂ ਚੱਲ ਗਏ ਆ, ਲੇਕਿਨ ਸਾਡੀਆਂ ਸਾਹਾਂ ਦੇ ਵਿੱਚ, ਸਾਡੇ ਗੀਤਾਂ 'ਚ, ਸਾਡੇ ਸੰਗੀਤ ਵਿੱਚ, ਜਦ ਤੱਕ ਪੰਜਾਬੀ ਮਿਊਜ਼ਿਕ ਇੰਡਸਟਰੀ, ਜਦ ਤੱਕ ਸੱਭਿਆਚਾਰ ਜਿੰਦਾ ਰਹੇਗਾ, ਉਦੋਂ ਤੱਕ ਗੁਰੂ ਜੀ ਦੀਆਂ ਯਾਦਾਂ ਹਮੇਸ਼ਾ ਸਾਡੇ ਨਾਲ ਰਹਿਣਗੀਆਂ, ਹਮੇਸ਼ਾ ਜਿੰਦਾ ਰਹਿਣਗੇ।
ਭਾਜੀ ਫੋਨ ਥੱਲੇ ਕਰ ਲਓ। ਫੋਨ ਥੱਲੇ ਕਰਿਓ ਭਾਜੀ, ਫੋਨ ਥੱਲੇ ਕਰ ਲਓ, ਫਰੇਮ 'ਚ ਆ ਰਹੇ।
ਜਾਂ ਪਰਲੇ ਪਾਸੇ ਨੂੰ ਕਰ ਲਓ ਨਾ ਮਾੜਾ ਜਿਹਾ।
ਉਸਤਾਦ ਹੀ ਉਹ ਬਣਾ ਕੇ ਗਏ।
ਸਭ ਦੇ ਉਸਤਾਦ ਸੀ, ਕਿਵੇਂ ਵੇਖਦੇ ਹੋ ਅਜਿਹਾ ਹੁਣ ਮਤਲਬ
ਹਿਲਾਈ ਨਾ ਹੁਣ ਮੇਰਾ ਵੀਰ, ਹਿਲਾਈ ਨਾ। ਪਹਿਲਾਂ ਪਹਿਲਾਂ ਆਣ ਕੇ ਸੈਟਿੰਗ ਕਰਿਆ ਕਰੋ ਜਾਂ ਫਿਰ ਮੁੜ ਕੇ ਆਣ ਕੇ ਦੂਜੇ ਪਿੱਛੋਂ ਆਣਾ ਆਣ ਕੇ ਨਾ ਧੱਕਾ ਨਾ ਕਰਿਆ ਕਰੋ ਮੇਰਾ ਭਰਾ।
ਕੀ ਲੱਗਦਾ ਕਿ ਮਿਊਜ਼ਿਕ ਇੰਡਸਟਰੀ ਘਾਟਾ?
ਉਸਤਾਦ ਪੂਰਨ ਸ਼ਾਹ ਕੋਟੀ ਦੀ ਕਲਾਕਾਰੀ 'ਚ ਇੱਕ ਮੈਂ ਸਮਝਦਾ ਅੱਜ ਉਹਨਾਂ ਦੇ ਜਾਣ ਦੇ ਨਾਲ ਇੱਕ ਯੁੱਗ ਦਾ ਅੰਤ ਹੋਇਆ। ਬਹੁਤ ਵੱਡੇ ਇਨਸਾਨ ਸੀ। ਉਹਨਾਂ ਨੇ ਬਹੁਤ ਤਕੜੇ ਤਕੜੇ ਕਲਾਕਾਰਾਂ ਨੂੰ ਤਿਆਰ ਕੀਤਾ ਦੇਸ਼ 'ਚ। ਉਹਨਾਂ ਦੀ ਕਲਾਕਾਰੀ ਦਾ ਸਿੱਕਾ ਦੇਸ਼ ਵਿਦੇਸ਼ ਵਿੱਚ, ਪਾਕਿਸਤਾਨ ਤੱਕ ਲੋਕ ਮੰਨਦੇ ਸੀ ਉਹਨਾਂ ਨੂੰ ਉਸਤਾਦ। ਬੜੇ ਸੰਗੀਤ ਪ੍ਰਤੀ ਸਮਰਪਿਤ ਇਨਸਾਨ ਸੀ, ਬਹੁਤ ਘੱਟ ਲੋਕ ਹੁੰਦੇ ਆ।
ਭਾਜੀ, ਆਈਡੀ ਲੁਕੀ ਜਾਂਦੀ ਉਹਨਾਂ।
ਉਸਤਾਦ ਪੂਰਨ ਸ਼ਾਹ ਕੋਟੀ ਜੀ ਸੰਗੀਤ ਨੂੰ ਸਮਰਪਿਤ ਸੀ। ਉਹਨਾਂ ਨੇ ਜ਼ਿੰਦਗੀ 'ਚ ਦੁਨਿਆਵੀ ਐਸ਼ੋ ਆਰਾਮ ਨੂੰ ਤਿਆਗਿਆ ਤੇ ਮਿਊਜ਼ਿਕ ਲਈ, ਕਲਾ ਵਾਸਤੇ ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਲਗਾਈ। ਉਹਨਾਂ ਦੇ ਜਾਣ ਦੇ ਨਾਲ ਜਲੰਧਰ ਨੂੰ ਨਹੀਂ, ਸਾਡੇ ਪੰਜਾਬ ਨੂੰ, ਸਾਰੇ ਪੰਜਾਬੀਆਂ ਨੂੰ ਬਹੁਤ ਵੱਡਾ ਘਾਟਾ ਪਿਆ ਤੇ ਉਹਨਾਂ ਦੇ ਜਾਣ ਦਾ ਸਾਨੂੰ ਸਭ ਨੂੰ ਬਹੁਤ ਦੁੱਖ ਆ। ਗੁਰੂ ਮਹਾਰਾਜ ਉਸ ਪਵਿੱਤਰ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ ਤੇ ਪਿੱਛੇ ਪਰਿਵਾਰ ਹੈ ਉਹਨਾਂ ਦਾ, ਉਹ ਵੀ ਬੜੇ ਸਮਰਪਿਤ ਲੋਕ ਆ। ਉਹਨਾਂ ਦਾ ਬੇਟਾ ਮਾਸਟਰ ਸਲੀਮ ਜੀ, ਉਹ ਵੀ ਬੜੀ ਸੇਵਾ ਕਰ ਰਹੇ ਪੰਜਾਬ ਦੀ ਸੰਗੀਤ ਜਗ ਜਗਤ ਦੀ। ਗੁਰੂ ਮਹਾਰਾਜ ਉਹਨਾਂ ਨੂੰ ਵੀ ਜਿਹੜਾ ਹੋਰ ਚੜ੍ਹਦੀ ਕਲਾ 'ਚ ਰੱਖਣ, ਆਸ਼ੀਰਵਾਦ ਦੇਣ। ਵਾਹਿਗੁਰੂ ਜੀ ਕਾ ਖਾਲਸਾ।
ਬਸ ਜੀ, ਅੱਜ ਗੁਰੂ ਜੀ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਸਾਰੇ ਆ ਰਹੇ ਨੇ। ਗੁਰੂ ਜੀ ਦੀ ਇਹ ਕਹਿ ਸਕਦੇ ਹਾਂ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ, ਨਿਵਾਸ ਦੇਣਾ ਹੀ ਹੈ, ਕਿਉਂਕਿ ਉਹ ਬਹੁਤ ਫਕੀਰ ਰੂਹ ਸੀ, ਇੱਕ ਫੱਕਰ ਰੂਹ। ਮੈਂ ਉਹਨਾਂ ਦੇ ਵਿੱਚੋਂ ਹਮੇਸ਼ਾ ਇੱਕ ਫੱਕਰ ਨੂੰ ਦੇਖਿਆ, ਇੱਕ ਫਕੀਰ ਨੂੰ ਦੇਖਿਆ। ਸੋ ਸਾਨੂੰ ਬਹੁਤ ਵੱਡੀ ਜਿਹੜੀ ਆ ਉਹ ਇੱਕ ਸੁਚੱਜੀ ਸੋਚ ਦੇ ਕੇ ਗਏ। ਉਹਨਾਂ ਨੇ ਇਹੀ ਕਹਿ ਦੱਸਿਆ ਕਿ ਗੰਦਾ ਨਹੀਂ ਗਾਉਣਾ, ਸੁਰੀਲੀ ਗਾਇਕੀ ਤੇ ਚੰਗੇ ਸੁਥਰੇ ਅੱਖਰਾਂ ਦੀ ਗਾਇਕੀ ਜਿਹੜੀ ਉਹ ਹਮੇਸ਼ਾ ਦੇ ਕੇ ਗਏ ਨੇ। ਸੋ ਇੱਕ ਫੱਕਰ ਵਾਲੀ ਜ਼ਿੰਦਗੀ ਜੀ ਕੇ ਗਏ ਨੇ। ਸੋ ਪਰਮਾਤਮਾ ਉਹਨਾਂ ਦੀ ਫੁਲਵਾੜੀ ਨੂੰ, ਉਹਨਾਂ ਦੇ ਪਰਿਵਾਰ ਨੂੰ ਤੰਦਰੁਸਤੀਆਂ ਬਖਸ਼ੇ ਤੇ ਸਾਨੂੰ ਸਭ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਕਿਵੇਂ ਦੇਖਦੇ ਹੋ ਕਿ ਇੱਕ ਇਸ ਤਰ੍ਹਾਂ ਦੇ ਉਸਤਾਦ ਸੀਗੇ ਜਿਨ੍ਹਾਂ ਨੇ ਬਹੁਤ ਸਾਰੇ ਪੰਜਾਬੀ ਸਿੰਗਰ ਜਿਹੜੇ ਇੰਡਸਟਰੀ ਨੂੰ ਦਿੱਤੇ ਆ, ਲੱਗ ਰਿਹਾ ਕਿ ਇਸ ਤਰ੍ਹਾਂ ਦੇ ਉਸਤਾਦ ਦੁਆਰਾ ਜਿਹੜਾ ਦੇਖਣ ਨੂੰ,
ਅਸੀਂ ਸਾਰੇ ਇਦਾਂ ਦੇ ਨਹੀਂ, ਇਦਾਂ ਦੇ ਉਸਤਾਦ ਜਿਹੜੇ ਹੁੰਦੇ ਉਹ ਸਦੀ ਬਾਅਦ ਇੱਕੋ ਹੀ ਆਉਂਦੇ ਆ। ਜਿੱਦਾਂ ਨੁਸਰਤ ਸਾਹਿਬ ਸੀਗੇ, ਚਰਨਜੀਤ ਅਹੂਜਾ ਸਾਹਿਬ ਸੀਗੇ, ਸ਼ਾਹਕੋਟੀ ਸਾਹਿਬ, ਇਹ ਸਦੀ 'ਚ ਇੱਕ ਵਾਰੀ ਆਉਂਦੇ, ਇੱਕੋ ਹੀ ਆਉਂਦੇ। ਹਾਂਜੀ,
ਲੇਕਿਨ ਇਹਨਾਂ ਦੇ ਜਾਣ ਨਾਲ ਜੋ ਘਾਟਾ ਪਿਆ ਕਿਤੇ ਪੂਰਾ ਹੋ ਸਕੇ?
ਕਦੇ ਵੀ ਉਹ ਘਾਟਾ ਨਹੀਂ ਪੂਰਾ ਹੋਣਾ, ਲੇਕਿਨ ਉਹਨਾਂ ਦੀ ਜੋ ਗਾਇਕੀ ਆ, ਜੋ ਉਹਨਾਂ ਦੇ ਜਿੰਨੇ ਅਸੀਂ ਸਾਰੇ ਸਟੂਡੈਂਟ ਆ, ਵਿਦਿਆਰਥੀ ਆ, ਉਹਨਾਂ ਦੇ ਚੇਲੇ ਆ, ਤੇ ਉਹਨਾਂ ਨੂੰ ਹਮੇਸ਼ਾ ਉਹਨਾਂ ਦੀ ਜਿਹੜੀ ਆ ਫੁਲਵਾੜੀ ਆ ਜਿੰਨੀ, ਉਹ ਸਾਰੀ ਜਿੰਦਾ ਰੱਖੂਗੀ, ਕਿਉਂਕਿ ਜਿਸਮਾਨੀ ਤੌਰ ਤੇ ਉਹ ਸਾਡੇ ਚੋਂ ਗਏ ਆ, ਲੇਕਿਨ ਸਾਡੇ ਗੀਤਾਂ ਦੇ ਵਿੱਚ, ਸਾਡੇ ਸੰਗੀਤ 'ਚ, ਸਾਡੇ ਸਾਹਾਂ ਦੇ ਵਿੱਚ ਹਮੇਸ਼ਾ ਜਿੰਦਾ ਰਹਿਣਗੇ ਤੇ ਉਹਨਾਂ ਦਾ ਸੰਗੀਤ ਹਮੇਸ਼ਾ ਗੂੰਜਦਾ ਰਹੇਗਾ।
ਜਿਹੜੇ ਉਹਨਾਂ ਦੇ ਗੁਣ ਸਿਖਾਏ ਹੋਏ ਆ, ਕਿ ਆਉਣ ਵਾਲੇ ਟਾਈਮ 'ਚ ਵੀ ਉੱਦਾਂ ਦੇ ਹੀ ਰਹਿਣਗੇ? ਕਿਉਂਕਿ ਅੱਜ ਕੱਲ੍ਹ ਥੋੜੀ ਲੋਕਾਂ ਨੂੰ ਗਾਇਕੀ ਵੀ ਨਜ਼ਰ ਆਉਂਦੀ।
ਬਿਲਕੁਲ ਰਹਿਣਗੇ, ਬਿਲਕੁਲ ਰਹਿਣਗੇ ਜੀ। ਹੰਸ ਭਾਜੀ ਤੋਂ ਲੈ ਕੇ, ਜੱਸੀ ਤੋਂ ਲੈ ਕੇ, ਸਾਬਰ ਭਾਜੀ ਤੋਂ ਲੈ ਕੇ, ਵੀਰਾ ਰੰਜਨ, ਅਸੀਂ ਜਿੰਨਾ ਮੇਰੇ ਤੋਂ ਲੈ ਕੇ ਅਸੀਂ ਅੱਜ ਤੱਕ ਗੰਦਾ ਗਾਇਆ ਹੀ ਨਹੀਂ ਗੀਤ, ਕਿਉਂਕਿ ਉਹਨਾਂ ਦੀ ਸ਼ਿਕਸ਼ਾ ਸੀ ਨਾ, ਹਮੇਸ਼ਾ ਕਹਿੰਦੇ ਨੇ ਸੰਗਤ ਵਿੱਚੋਂ ਰੰਗਤ ਚੜ੍ਹਦੀ ਹੈ, ਤੇ ਸੰਗਤ ਅਸੀਂ ਉਹਨਾਂ ਦੀ ਕੀਤੀ, ਅਸੀਂ ਗੰਦਾ ਗਾਇਆ ਹੀ ਨਹੀਂ। ਪੈਸੇ ਘੱਟ ਕਮਾਏ ਹੋਣਗੇ ਲੇਕਿਨ ਗੰਦਾ ਨਹੀਂ ਗਾਇਆ। Thank you.